ਘਰ ਦੀ ਗਰੀਬੀ ਕਾਰਨ ਬੰਦਾ ਕਦਮ ਪੁੱਟਦਾ, ਰੋਜੀ ਰੋਟੀ ਕਮਾਉਣ ਦੀ ਖਾਤਰ ਜਾਂਦਾ। 2022 ਚ ਗਿਆ ਸੀਗਾ 8ਵੇਂ ਮਹੀਨੇ ਇੰਗਲੈਂਡ। ਇੰਗਲੈਂਡ ਤੋਂ ਫਿਰ ਮੈਂ 2024 ਚ ਅੱਗੇ ਗਿਆ ਸੀ ਅਮਰੀਕਾ। ਇੰਗਲੈਂਡ ਕੋਈ ਫਿਊਚਰ ਨਹੀਂ ਸੀ ਹੈਗਾ, ਕੋਈ ਪੇਪਰ ਨਹੀਂ ਸੀ ਮਿਲਦੇ, ਜਿੱਦਾਂ ਬੰਦਾ ਉੱਥੇ ਕੋਈ ਪੱਕਾ ਨਹੀਂ ਹੋ ਸਕਦਾ, ਆਪਣੀ ਫੈਮਿਲੀ ਨਹੀਂ ਸੱਦ ਸਕਦਾ ਅਤੇ ਕੰਮ ਵੀ ਬਹੁਤ ਘੱਟ ਸੀ ਇੰਗਲੈਂਡ। ਅਤੇ ਫਿਰ ਮੈਂ ਸੋਚਿਆ ਵੀ ਮੈਂ ਮੂਵ ਹੋ ਜਾਂ ਇੱਥੋਂ ਅਮਰੀਕਾ। ਤਕਰੀਬਨ ਹੁਣ ਤੱਕ 40 ਲੱਖ ਤੋਂ ਪਲੱਸ ਹੀ ਲੱਗ ਗਿਆ। ਅਤੇ ਪੈਸਿਆਂ ਦਾ ਇੰਤਜ਼ਾਮ ਇੱਦਾਂ ਵੀ ਕੋਈ ਜ਼ਮੀਨ ਵੇਚੀ, ਗਹਿਣੇ ਕੀਤੀ, ਕੁਝ ਗੋਲਡ ਸੀ ਮੇਰੇ ਕੋਲ ਉਹ ਵੇਚਿਆ, ਕੋਈ ਰਿਸ਼ਤੇਦਾਰਾਂ ਕੋਲ ਪੈਸੇ ਫੜੇ, ਵਿਆਜੀ ਫੜੇ ਕੁਝ। ਏਜੰਟ ਨਾਲ ਗੱਲ ਹੋਈ ਸੀ ਵੀ ਬਾਈ ਏਅਰ ਜਾਣਾ ਤੂੰ, ਤੈਨੂੰ ਡੋਂਕੀ ਵਾਲਾ ਕੰਮ ਨਹੀਂ ਗਾ, ਪਰ ਕੁਝ ਮੇਰੀ ਕਿਸਮਤ 'ਚ ਇੱਦਾਂ ਜਿੱਦਾਂ ਮਤਲਬ ਵੀ ਉਹਨੇ ਫਿਰ ਡੋਂਕੀ ਵਾਲੇ ਰਸਤੇ ਮੈਨੂੰ ਪਾ ਤਾ।
ਜਦੋਂ ਡੋਂਕੀ ਵਾਲਾ ਰਸਤਾ ਤੁਹਾਨੂੰ ਪਤਾ ਲੱਗ ਗਿਆ ਵੀ ਮੈਨੂੰ ਡੋਂਕੀ ਵਾਲਾ ਰਸਤਾ ਹੀ ਅਪਣਾਉਣਾ ਪੈਣਾ, ਤੇ ਤੁਸੀਂ ਉੱਥੇ ਵਿਰੋਧ ਨਹੀਂ ਕੀਤਾ ਉਸ ਦਾ?
ਹਾਂਜੀ, ਪਹਿਲਾਂ ਵਿਰੋਧ ਕੀਤਾ ਸੀ, ਪਰ ਪੈਸੇ ਜਾ ਚੁੱਕੇ ਸੀ, ਉਹਦੇ ਨਾਲ ਪੇਮੈਂਟ ਜਾ ਚੁੱਕੀ ਸੀ ਅਤੇ ਵਾਪਸ ਆਉਣ ਦਾ ਕੋਈ ਨਹੀਂ। ਉਹਨੂੰ ਮੈਂ ਇਹ ਵੀ ਕਿਹਾ ਸੀ ਮੈਨੂੰ ਵਾਪਸ ਭੇਜ ਦੇ ਜੇ ਮੰਨ ਲਓ ਵੀ ਤੂੰ ਪਨਾਮਾ ਜੰਗਲ ਵਾਲੀ ਡੋਂਕੀ ਲਾਉਣੀ। ਉਹ ਕਹਿੰਦਾ ਬਈ ਹੁਣ ਤੈਨੂੰ ਜਾਣਾ ਹੀ ਪੈਣਾ। ਜੋ ਵੀ ਸੁਣਦੇ ਸੀ ਨਾ ਪਹਿਲਾਂ, ਉਹ ਮੈਂ ਆਪਣੇ ਅੱਖੀਂ ਦੇਖ ਚੁੱਕਾ ਹੁਣ। ਬਹੁਤ ਖਤਰਨਾਕ ਜੰਗਲ ਆ ਪਨਾਮਾ ਦਾ ਅਤੇ ਉਹਦੇ ਵਿੱਚ ਲਾਸ਼ਾਂ ਵਗੈਰਾ ਜਿੱਦਾਂ ਮਤਲਬ ਵੀ ਪਿੰਜਰ ਵਗੈਰਾ ਵੀ ਸਾਨੂੰ ਕਰੰਗ ਮਿਲੇ ਨੇ ਉੱਥੇ, ਤਿੰਨ ਚਾਰ ਇੱਦਾਂ ਬੋਡੀਆਂ ਦੇ ਕਰੰਗ ਜਿਹੜੇ ਸਾਨੂੰ ਮਿਲੇ ਉੱਥੇ ਅਤੇ ਬਹੁਤ ਹੀ ਖਤਰਨਾਕ।
ਅਮਰੀਕਾ ਦੇ ਵੱਲੋਂ ਪੰਜਾਬੀਆਂ ਨੂੰ ਡਿਪੋਰਟ ਕੀਤਾ ਗਿਆ ਤਾਂ ਉਸ ਵੇਲੇ ਇਸ ਖਬਰ ਨੇ ਪੂਰੇ ਪੰਜਾਬ ਸਮੇਤ ਭਾਰਤ ਦੇ ਵਿੱਚ ਹਲਚਲ ਪੈਦਾ ਕਰ ਦਿੱਤੀ। ਕਈ ਪੰਜਾਬੀ ਆਪਣੇ ਚੰਗੇ ਭਵਿੱਖ ਦੀ ਖਾਤਰ ਵਿਦੇਸ਼ਾਂ ਦਾ ਰੁਖ ਕਰਦੇ ਹਨ, ਪਰਿਵਾਰ ਦੀ ਰੋਜੀ ਰੋਟੀ ਕਮਾਉਣ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੇ ਹਨ, ਪਰ ਜਦੋਂ ਵਿਦੇਸ਼ਾਂ ਦੀਆਂ ਸਰਕਾਰਾਂ ਉਹਨਾਂ ਪੰਜਾਬੀਆਂ ਨੂੰ ਡਿਪੋਰਟ ਕਰਦੀਆਂ ਹਨ ਤੇ ਉਹ ਹਾਲਾਤ ਜਾਂ ਉਹਨਾਂ ਪੰਜਾਬੀਆਂ ਨੂੰ ਪਤਾ ਹੁੰਦੇ ਹਨ ਜਾਂ ਫਿਰ ਉਹਨਾਂ ਦੇ ਪਰਿਵਾਰਾਂ ਨੂੰ ਝੱਲਣੇ ਪੈਂਦੇ ਹਨ। ਸਾਡੇ ਨਾਲ ਮੌਜੂਦ ਹਨ ਜ਼ਿਲ੍ਹਾ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ ਜਸਪਾਲ ਸਿੰਘ, ਜਿਨ੍ਹਾਂ ਨੂੰ ਅਮਰੀਕਾ ਤੋਂ ਉਹਨਾਂ ਹੀ ਪੰਜਾਬੀਆਂ ਨਾਲ ਡਿਪੋਰਟ ਕੀਤਾ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਹਾਲਾਤ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਵਿਦੇਸ਼ ਜਾਣਾ ਪਿਆ। ਜਸਪਾਲ ਜੀ, ਕੀ ਹਾਲਾਤ ਬਣੇ ਕਿ ਤੁਹਾਨੂੰ ਵਿਦੇਸ਼ ਜਾਣਾ ਪੈ ਗਿਆ?
ਹਾਲਾਤ ਇੱਦਾਂ ਦੇ, ਘਰ ਦੀ ਗਰੀਬੀ ਕਾਰਨ ਬੰਦਾ ਕਦਮ ਪੁੱਟਦਾ, ਰੋਜੀ ਰੋਟੀ ਕਮਾਉਣ ਦੀ ਖਾਤਰ ਜਾਂਦਾ ਜੀ ਅਤੇ ਇਸ ਕਾਰਨ ਮੈਂ ਅਮਰੀਕਾ ਨੂੰ ਗਿਆ ਸੀ।
ਤੁਹਾਡੇ ਫਾਦਰ ਸਾਹਿਬ ਦੀ ਡੈਥ ਤੁਹਾਡੇ ਜਾਣ ਤੋਂ ਬਾਅਦ ਹੋਈ ਕਿ ਪਹਿਲਾਂ ਹੀ ਹੋ ਚੁੱਕੀ?
ਨਹੀਂ, ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋ ਚੁੱਕੀ ਸੀ।
ਠੀਕ ਹੈ।
ਹਾਂਜੀ।
ਤੇ ਜੇ ਮੈਂ ਪੁੱਛਾਂ ਤੇ ਜਸਪਾਲ ਸਿੰਘ ਜੀ, ਕਿੰਨੇ ਸਾਲ ਪਹਿਲਾਂ ਜਾਂ ਕਿੰਨੇ ਮਹੀਨੇ ਪਹਿਲਾਂ ਕਿੱਥੇ ਗਏ ਸੀ ਤੇ ਕਿੱਦਾਂ ਉੱਥੋਂ ਫਿਰ ਅਮਰੀਕਾ ਜਾਣਾ ਪੈ ਗਿਆ?
ਮੈਂ ਇੱਥੋਂ 2022 ਚ ਗਿਆ ਸੀਗਾ 8ਵੇਂ ਮਹੀਨੇ ਇੰਗਲੈਂਡ। ਇੰਗਲੈਂਡ ਤੋਂ ਫਿਰ ਮੈਂ 2024 'ਚ ਅੱਗੇ ਗਿਆ ਸੀ ਅਮਰੀਕਾ। ਹਾਂਜੀ।
ਤੇ ਅਮਰੀਕਾ ਫਿਰ ਕਿਸ ਤਰੀਕੇ ਨਾਲ ਉੱਥੇ ਪਹੁੰਚਿਆ ਗਿਆ ਤੇ ਕਿਉਂ ਇੰਗਲੈਂਡ ਛੱਡਣਾ ਪੈ ਗਿਆ?
ਇੰਗਲੈਂਡ ਕੋਈ ਫਿਊਚਰ ਨਹੀਂ ਸੀ ਹੈਗਾ, ਕੋਈ ਪੇਪਰ ਨਹੀਂ ਸੀ ਮਿਲਦੇ, ਜਿੱਦਾਂ ਬੰਦਾ ਉੱਥੇ ਕੋਈ ਪੱਕਾ ਨਹੀਂ ਹੋ ਸਕਦਾ, ਆਪਣੀ ਫੈਮਿਲੀ ਨਹੀਂ ਸੱਦ ਸਕਦਾ ਅਤੇ ਕੰਮ ਵੀ ਬਹੁਤ ਘੱਟ ਸੀ ਇੰਗਲੈਂਡ। ਅਤੇ ਫਿਰ ਮੈਂ ਸੋਚਿਆ ਵੀ ਮੈਂ ਮੂਵ ਹੋ ਜਾਂ ਇੱਥੋਂ ਅਮਰੀਕਾ ਨੂੰ। ਹਾਂਜੀ।
ਤੇ ਜੇ ਮੈਂ ਗੱਲ ਕਰਾਂ ਤਾਂ ਉਸ ਵੇਲੇ ਕਿੰਨੇ ਪੈਸੇ ਖਰਚ ਕੇ ਤੁਸੀਂ ਗਏ ਹੋਵੋਗੇ ਤੇ ਉਹਨਾਂ ਪੈਸਿਆਂ ਦਾ ਕਿਸ ਤਰੀਕੇ ਨਾਲ ਇੰਤਜ਼ਾਮ ਕੀਤਾ ਹੋਊਗਾ?
ਪੈਸੇ ਤਾਂ ਮੈਂ ਕਾਫੀ ਖਰਚ ਕੇ ਗਿਆ, ਮੇਰਾ ਤਕਰੀਬਨ ਹੁਣ ਤੱਕ 40 ਲੱਖ ਤੋਂ ਪਲੱਸ ਹੀ ਲੱਗ ਗਿਆ। ਅਤੇ ਪੈਸਿਆਂ ਦਾ ਇੰਤਜ਼ਾਮ ਇੱਦਾਂ ਵੀ ਕੋਈ ਜ਼ਮੀਨ ਵੇਚੀ, ਗਹਿਣੇ ਕੀਤੀ, ਕੁਝ ਗੋਲਡ ਸੀ ਮੇਰੇ ਕੋਲ ਉਹ ਵੇਚਿਆ, ਕੋਈ ਰਿਸ਼ਤੇਦਾਰਾਂ ਕੋਲ ਪੈਸੇ ਫੜੇ, ਵਿਆਜੀ ਫੜੇ ਕੁਝ, ਫਿਰ ਮੈਂ ਗਿਆ ਸੀ।
ਤੇ ਇੰਗਲੈਂਡ ਤੋਂ ਫਿਰ ਕਿਸ ਦੇ ਜ਼ਰੀਏ ਤੁਸੀਂ ਅਮਰੀਕਾ ਤੱਕ ਜਾਣ ਦੀ ਕੋਸ਼ਿਸ਼ ਕੀਤੀ? ਇੰਗਲੈਂਡ ਦਾ ਏਜੰਟ ਸੀ ਕਿ ਜਾਂ ਫਿਰ ਅਮਰੀਕਾ ਦਾ ਏਜੰਟ ਸੀ ਜਾਂ ਫਿਰ ਭਾਰਤ ਦਾ ਕੋਈ ਪੰਜਾਬੀ ਏਜੰਟ ਸੀ?
ਇਹ ਸਪੇਨ ਦਾ ਏਜੰਟ ਹੈ, ਆਪਣਾ ਪੰਜਾਬੀ ਸੀ ਅਤੇ ਉਹਦੇ ਨਾਲ ਮੇਰੀ ਗੱਲਬਾਤ ਹੋਈ, ਉਹਨੇ ਮੈਨੂੰ ਫਿਰ ਅੱਗੋਂ ਗਾਈਡ ਕੀਤਾ, ਉਹਨੇ ਮੈਨੂੰ ਭੇਜਿਆ ਸੀ।
ਤੇ ਇੰਗਲੈਂਡ ਤੋਂ ਜਦੋਂ ਤੁਸੀਂ ਅਮਰੀਕਾ ਗਏ ਤੇ ਗਏ ਫਿਰ ਡੋਂਕੀ ਲਗਾ ਕੇ ਗਏ ਹੋਵੋਗੇ, ਤੇ ਡੋਂਕੀ ਤੇ ਕਹਿੰਦੇ ਨੇ ਕਿ ਬਹੁਤ ਔਖਾ ਸਮਾਂ ਹੁੰਦਾ ਜਦੋਂ ਡੋਂਕੀ ਵਾਲਾ ਸਮਾਂ ਹੁੰਦਾ।
ਹਾਂਜੀ, ਹੈ ਤਾਂ ਬਹੁਤ ਔਖਾ ਸਮਾਂ ਮੇਰੀ, ਪਰ ਏਜੰਟ ਨਾਲ ਗੱਲ ਹੋਈ ਸੀ ਵੀ ਬਾਈ ਏਅਰ ਜਾਣਾ ਤੂੰ, ਤੈਨੂੰ ਡੋਂਕੀ ਵਾਲਾ ਕੰਮ ਨਹੀਂ ਗਾ, ਪਰ ਕੁਝ ਮੇਰੀ ਕਿਸਮਤ 'ਚ ਇੱਦਾਂ ਜਿੱਦਾਂ ਮਤਲਬ ਵੀ ਉਹਨੇ ਫਿਰ ਡੋਂਕੀ ਵਾਲੇ ਰਸਤੇ ਮੈਨੂੰ ਪਾ ਤਾ। ਹਾਂਜੀ।
ਤੇ ਤੁਹਾਨੂੰ ਜਦੋਂ ਤੱਕ ਉਦੋਂ ਤੱਕ ਪਤਾ ਸੀ ਕਿ ਡੋਂਕੀ ਵਾਲਾ ਰਸਤਾ ਅਪਣਾਉਣਾ ਪਊਗਾ ਫਿਰ, ਜਾਂ ਜਦੋਂ ਡੋਂਕੀ ਵਾਲਾ ਰਸਤਾ ਤੁਹਾਨੂੰ ਪਤਾ ਲੱਗ ਗਿਆ ਵੀ ਮੈਨੂੰ ਡੋਂਕੀ ਵਾਲਾ ਰਸਤਾ ਹੀ ਅਪਣਾਉਣਾ ਪੈਣਾ, ਤੇ ਤੁਸੀਂ ਉੱਥੇ ਵਿਰੋਧ ਨਹੀਂ ਕੀਤਾ ਉਸ ਗੱਲ ਦਾ?
ਹਾਂਜੀ, ਪਹਿਲਾਂ ਵਿਰੋਧ ਕੀਤਾ ਸੀ, ਪਰ ਪੈਸੇ ਜਾ ਚੁੱਕੇ ਸੀ ਉਹਦੇ ਨਾਲ, ਪੇਮੈਂਟ ਜਾ ਚੁੱਕੀ ਸੀ ਅਤੇ ਵਾਪਸ ਆਉਣ ਦਾ ਕੋਈ ਨਹੀਂ। ਉਹਨੂੰ ਮੈਂ ਇਹ ਵੀ ਕਿਹਾ ਸੀ ਮੈਨੂੰ ਵਾਪਸ ਭੇਜ ਦੇ ਜੇ ਮੰਨ ਲਓ ਵੀ ਤੂੰ ਪਨਾਮਾ ਜੰਗਲ ਵਾਲੀ ਡੋਂਕੀ ਲਾਉਣੀ। ਉਹ ਕਹਿੰਦਾ ਬਈ ਹੁਣ ਤੈਨੂੰ ਜਾਣਾ ਹੀ ਪੈਣਾ। ਹਾਂਜੀ।
ਤੇ ਜੋ ਹਾਲਾਤ ਅਸੀਂ ਸੁਣਦੇ ਹਾਂ ਕਿ ਡੋਂਕੀ ਵੇਲੇ ਜੋ ਹਾਲਾਤ ਉੱਥੇ ਬਣਦੇ ਆ ਜਾਂ ਪਨਾਮਾ ਜੰਗਲਾਂ 'ਚ ਬਹੁਤ ਜ਼ਿਆਦਾ ਖਤਰਨਾਕ ਕੰਮ ਹੁੰਦਾ ਵਾ, ਉਹ ਵਾਕਈ ਤੁਸੀਂ ਆਪਣੀ ਅੱਖਾਂ ਨਾਲ ਦੇਖ ਕੇ ਉਹ ਵਾਕਈ ਸੱਚ ਵਾ ਉੱਥੇ?
ਹਾਂਜੀ, ਬਿਲਕੁਲ ਸੱਚ, ਜੋ ਵੀ ਸੁਣਦੇ ਸੀ ਨਾ ਪਹਿਲਾਂ, ਉਹ ਮੈਂ ਆਪਣੇ ਅੱਖੀਂ ਦੇਖ ਚੁੱਕਾ ਹੁਣ। ਬਹੁਤ ਖਤਰਨਾਕ ਜੰਗਲ ਆ ਪਨਾਮਾ ਦਾ ਅਤੇ ਉਹਦੇ ਵਿੱਚ ਲਾਸ਼ਾਂ ਵਗੈਰਾ ਜਿੱਦਾਂ ਮਤਲਬ ਵੀ ਪਿੰਜਰ ਵਗੈਰਾ ਵੀ ਸਾਨੂੰ ਕਰੰਗ ਮਿਲੇ ਨੇ ਉੱਥੇ, ਤਿੰਨ ਚਾਰ ਇੱਦਾਂ ਬੋਡੀਆਂ ਦੇ ਕਰੰਗ ਜਿਹੜੇ ਸਾਨੂੰ ਮਿਲੇ ਉੱਥੇ, ਅਤੇ ਬਹੁਤ ਹੀ ਖਤਰਨਾਕ ਜੰਗਲ ਹੈ।
ਜਿਹੜੇ ਫਿਰ ਲੋਕ ਉੱਥੇ ਉੱਧਰ ਦੇ ਡੋਂਕੀ ਲਵਾਉਂਦੇ ਆ, ਉਹ ਫਿਰ ਕਿਸ ਤਰੀਕੇ ਦੇ ਹੁੰਦੇ? ਉਹ ਵੀ ਖਤਰਨਾਕ ਹੁੰਦੇ ਆ ਕਿ ਜਾਂ ਫਿਰ ਮਤਲਬ ਉਹ ਪਿਆਰ ਨਾਲ ਹੀ ਰੱਖਦੇ ਆ ਉੱਥੇ ਬੰਦੇ?
ਨਹੀਂ, ਉਹ ਬਹੁਤ ਖਤਰਨਾਕ ਬੰਦੇ ਨੇ, ਜਿੱਦਾਂ ਮਤਲਬ ਹਰ ਇੱਕ ਨੇ ਵੀ ਮਤਲਬ ਅਸਲਾ ਉਹਨਾਂ ਦੇ ਕੋਲ ਹੁੰਦਾ ਅਤੇ ਉਹ ਰਸਤੇ 'ਚ ਜੇ ਕੋਈ ਉੱਚੀ ਨੀਵੀਂ ਗੱਲਬਾਤ ਕਰੇ ਤਾਂ ਗੋਲੀ ਵੀ ਮਾਰ ਦਿੰਦੇ ਆ। ਹਾਂਜੀ।
ਜਦੋਂ ਤੁਸੀਂ ਜੰਗਲਾਂ 'ਚੋਂ ਨਿਕਲਦੇ ਪਏ ਸੀ, ਉੱਥੇ ਤੁਸੀਂ ਜਿੱਦਾਂ ਦੱਸਿਆ ਕਿ ਪਿੰਜਰ ਵੀ ਦੇਖੇ ਤੁਸੀਂ, ਉੱਥੇ ਲਾਸ਼ਾਂ ਪਈਆਂ ਵੀ ਦੇਖੀਆਂ, ਉਦੋਂ ਮਨ 'ਚ ਡਰ ਨਹੀਂ ਆਇਆ ਉਸ ਵੇਲੇ?
ਮਨ 'ਚ ਕਿਤੇ ਨਾ ਕਿਤੇ ਡਰ ਤਾਂ ਹੁੰਦਾ, ਪਰ ਜੇ ਆਪਾਂ ਉਸ ਟਾਈਮ ਦਿਲ ਛੋਟਾ ਕਰ ਦਈਏ ਤਾਂ ਫਿਰ ਆਪਾਂ ਨੂੰ ਕ੍ਰੋਸ ਕਰਨਾ ਔਖਾ ਹੋ ਜਾਂਦਾ। ਬਸ ਬੰਦੇ ਨੂੰ ਥੋੜ੍ਹਾ ਮਜ਼ਬੂਤ ਰਹਿਣਾ ਪੈਂਦਾ ਵੀ ਹੁਣ ਜੋ ਵੇਖਿਆ ਉਹ ਅਣਗੌਲਿਆ ਕਰਨਾ ਪੈਂਦਾ ਵੀ ਇਸ ਕਰਕੇ ਬੰਦਾ ਫਿਰ ਕਰ ਨਹੀਂ ਸਕਦਾ। ਜੇ ਮਤਲਬ ਦਿਲ ਛੋਟਾ ਕਰ ਜੂਗਾ, ਉੱਥੇ ਡਰੂਗਾ, ਫਿਰ ਅੱਗੇ ਨਹੀਂ ਵੱਧ ਸਕਦੇ।
ਕਿਹੜੀ ਜਗ੍ਹਾ ਤੋਂ ਡੋਂਕੀ ਦੀ ਸ਼ੁਰੂਆਤ ਹੋਈ, ਕਿਹੜੇ ਸ਼ਹਿਰ ਤੋਂ ਸ਼ੁਰੂਆਤ ਹੋਈ ਤੇ ਕਿੰਨੇ ਦਿਨਾਂ 'ਚ ਤੁਸੀਂ ਇਹ ਡੋਂਕੀ ਵਾਲਾ ਸਾਰਾ ਸਫ਼ਰ ਪੂਰਾ ਕੀਤਾ?
ਡੋਂਕੀ ਦੀ ਸ਼ੁਰੂਆਤ ਮੇਨ ਬ੍ਰਾਜ਼ਿਲ ਤੋਂ ਹੋਈ। ਪਿੱਛੋਂ ਤਾਂ ਮੈਂ ਬਾਈ ਏਅਰ ਹੀ ਆਇਆ ਸੀਗਾ। ਬ੍ਰਾਜ਼ਿਲ ਤੋਂ ਅੱਗੇ ਫਿਰ ਬਾਈ ਰੋਡ, ਪੈਦਲ, ਟੈਕਸੀਆਂ 'ਤੇ, ਫਿਰ ਅੱਗੇ ਜੰਗਲਾਂ 'ਚ ਪਨਾਮਾ, ਕੋਲੰਬੀਆ, ਸਮੁੰਦਰ ਰਸਤੇ ਹੋ ਗਏ, ਬੋਟ 'ਤੇ, ਕਿਸ਼ਤੀਆਂ 'ਤੇ, ਇੱਦਾਂ ਹੋਇਆ।
ਕਿੰਨਾ ਟਾਈਮ ਫਿਰ ਲੱਗ ਗਿਆ ਇਸ ਚੀਜ਼ ਨੂੰ?
ਮੈਨੂੰ 6 ਮਹੀਨੇ ਲੱਗ ਗਏ ਸੀ ਰਸਤੇ 'ਚ।
ਅੱਛਾ, 6 ਮਹੀਨੇ ਤੁਸੀਂ ਇੱਦਾਂ ਹੀ ਪੈਦਲ ਤੇ ਜੰਗਲਾਂ 'ਚੋਂ ਤੇ ਪਾਣੀ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਖਤਰਾ ਸਹਿ ਕੇ 6 ਮਹੀਨੇ 'ਚ ਅਮਰੀਕਾ ਪਹੁੰਚੇ ਤੁਸੀਂ?
ਹਾਂਜੀ, 6 ਮਹੀਨੇ ਇੱਦਾਂ ਹੀ ਜੰਗਲਾਂ 'ਚ ਖੱਜਲ ਖਰਾਬ ਹੁੰਦੇ, ਕਿਤੇ ਰੋਟੀ ਮਿਲ ਗਈ, ਕਿਤੇ ਖਾਣ ਨੂੰ ਕੁਝ ਮਿਲ ਗਿਆ, ਕਿਤੇ ਨਹੀਂ ਮਿਲਿਆ, ਭੁੱਖੇ ਵੀ ਰਹਿਣਾ ਪਿਆ। ਜੰਗਲਾਂ 'ਚ ਤੁਹਾਨੂੰ ਪਤਾ ਕੁਝ ਮਿਲਦਾ ਨਹੀਂ, ਅਤੇ ਉਹ ਜਿਹੜਾ 3-4 ਦਿਨ ਦਾ ਮੇਰਾ ਸਫ਼ਰ ਹੀ ਪੈਦਲ ਰਾਤ ਦਿਨ, ਅਤੇ ਉਹ ਭੁੱਖੇ ਰਹੇ ਹਾਂ, ਪਿਆਸੇ ਰਹੇ, ਉੱਥੇ ਨਦੀਆਂ 'ਚੋਂ ਪਾਣੀ ਪੀਣਾ, ਗੰਦਾ ਮੰਦਾ ਪਾਣੀ ਹੁੰਦਾ ਜਿੱਦਾਂ, ਅਤੇ ਫਿਰ ਆਪਾਂ ਜੰਗਲ ਕ੍ਰੋਸ ਕੀਤਾ। ਬਾਕੀ ਰਸਤੇ 'ਚ ਵੀ ਕੋਈ ਇੱਦਾਂ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੁੰਦਾ। ਉਹ ਡੌਂਕਰਾਂ ਨੇ ਜੇ ਚੌਲ ਬੁਰਕੀ ਦੇ ਤੇ ਖਾ ਲਏ, ਨਹੀਂ ਤਾਂ ਇੱਦਾਂ ਹੀ ਬਹੁਤ।
ਉਹ 6 ਮਹੀਨਿਆਂ 'ਚ ਕਿਤੇ ਨਾ ਕਿਤੇ ਮਾਂ ਦੀਆਂ ਪੱਕੀਆਂ ਰੋਟੀਆਂ ਚੇਤੇ ਆਈਆਂ ਹੋਣਗੀਆਂ।
ਬਿਲਕੁਲ ਜੀ, ਉਸ ਟਾਈਮ 'ਤੇ ਇੱਕ ਰੋਟੀ ਵੀ ਸਾਡੇ ਵਾਸਤੇ ਸੁਪਨਾ ਹੋ ਗਈ ਵੀ ਕਦੋਂ ਅਸੀਂ ਰੋਟੀ ਖਾਵਾਂਗੇ। ਯਾਦ ਤਾਂ ਬਹੁਤ ਆਉਂਦੀ, ਪਰ ਉੱਥੇ ਕਰ ਕੁਝ ਨਹੀਂ ਸਕਦੇ, ਆਪਣਾ ਵੱਸ ਨਹੀਂ ਚੱਲਦਾ ਕੋਈ।
ਉਦੋਂ ਲੱਗਦਾ ਸੀ ਕਿ ਸਹੀ ਸਲਾਮਤ ਆਪਣੇ ਘਰ 'ਚ ਪਹੁੰਚ ਜਾਵਾਂਗੇ?
ਪਹਿਲਾਂ ਤਾਂ ਮਕਸਦ ਹੀ ਆਪਣੀ ਮੰਜ਼ਿਲ 'ਤੇ ਪਹੁੰਚਣ ਦਾ, ਅਤੇ ਜਦੋਂ ਬੰਦੇ ਨੂੰ ਰਾਹ 'ਚ ਕੋਈ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ, ਫਿਰ ਬੰਦਾ ਇਹ ਵੀ ਕਿਸੇ ਵੇਲੇ ਸੋਚ ਲੈਂਦਾ, ਯਾਰ ਮੈਂ ਇੱਥੋਂ ਵਾਪਸ ਚੱਲ ਜਾਂ, ਪਰ ਚਾਹ ਕੇ ਵੀ ਆਪਾਂ ਨਹੀਂ ਵਾਪਸ ਮੁੜ ਸਕਦੇ, ਅਤੇ ਇਸ ਕਰਕੇ।
ਜਿਹੜੀਆਂ ਜਿਹੜੀਆਂ ਤੁਸੀਂ ਉੱਥੇ ਜੰਗਲਾਂ 'ਚ ਲਾਸ਼ਾਂ ਦੇਖੀਆਂ ਜਾਂ ਪਿੰਜਰ ਦੇਖੇ, ਉਹਨਾਂ ਤੋਂ ਕੋਈ ਪਹਿਚਾਣ ਹੋ ਸਕੀ ਵੀ ਉਹ ਕਿੱਥੋਂ ਦੇ ਲੱਗਦੇ ਹੋਣਗੇ ਪਿੰਜਰ ਜਾਂ ਕਿੱਥੋਂ ਦੀਆਂ ਲਾਸ਼ਾਂ ਹੋਣਗੀਆਂ, ਕਿੱਥੋਂ ਦੇ ਰਹਿਣ ਵਾਲੇ ਬੰਦੇ ਹੋਣਗੇ?
ਹਾਂਜੀ, ਉਹ ਜਿੱਦਾਂ ਦੋ ਲਾਸ਼ਾਂ ਦੇਖੀਆਂ, ਉਹਨਾਂ ਨੇ ਕੜੇ ਪਾਏ ਸੀਗੇ ਹੱਥਾਂ 'ਚ, ਜਿੱਦਾਂ ਵੀ ਲੋਹੇ ਦੇ ਜਿੱਦਾਂ ਕੜੇ ਸੀਗੇ। ਬਸ ਉਹਨਾਂ ਤੋਂ ਪਛਾਣ ਹੋਈ ਵੀ ਹੋ ਸਕਦਾ ਵੀ ਆਪਣੇ ਪੰਜਾਬੀ ਹੋਣ। ਹਾਂਜੀ, ਇੱਕ ਤਾਂ ਤਾਜ਼ੀ ਡੈੱਡ ਬੋਡੀ ਜੀ, ਜਿੱਦਾਂ ਮਤਲਬ ਤਾਜ਼ੀ ਨਹੀਂ ਹੈ ਤੇ ਪਿੰਜਰ ਸੀਗੇ ਅਤੇ ਵਾਲ ਸੀਗੇ ਸਿਰ 'ਤੇ, ਜਿੱਦਾਂ ਮਤਲਬ ਕੋਈ ਲੇਡੀਜ਼ ਦੀ ਡੈੱਡ ਬੋਡੀ ਹੁੰਦੀ। ਹਾਂਜੀ।
ਇਹ ਫਿਰ ਤੁਸੀਂ ਉਹੀ ਰਸਤਾ ਮੈਕਸੀਕੋ ਵਾਲੀ ਦੀਵਾਰ ਜਿਹੜੀ ਆਉਂਦੀ, ਉਹਨੂੰ ਹੀ ਫਿਰ ਪਾਰ ਕਰਕੇ ਜਾਣਾ ਪੈਂਦਾ ਅਮਰੀਕਾ ਦੇ ਵਿੱਚ, ਉਸੇ ਰਸਤੇ ਤੁਸੀਂ ਗਏ ਹੋ?
ਹਾਂਜੀ, ਬਿਲਕੁਲ ਜੀ, ਉਹੀ ਦੀਵਾਰ ਜਿਹੜੀ ਪਾਰ ਕਰਕੇ ਜਾਣਾ ਪੈਂਦਾ, ਤੇਜਵਾਨਾ ਬਾਰਡਰ ਪੈਂਦਾ, ਅਤੇ ਉਹੀ ਬਾਰਡਰ ਕ੍ਰੋਸ ਕਰਨਾ ਪੈਂਦਾ।
ਉੱਥੇ ਫਿਰ ਕੀ ਹਾਲਾਤ ਬਣ ਗਏ? ਕਿਉਂਕਿ ਜ਼ਿਆਦਾਤਰ ਤਾਂ ਲੋਕ ਅਮਰੀਕਾ 'ਚ ਵੜ ਜਾਂਦੇ ਆ, ਫਿਰ ਤੁਸੀਂ ਕਿਸ ਤਰ੍ਹਾਂ ਕਾਬੂ ਆ ਗਏ ਹੋ?
ਹਾਂਜੀ, ਅਮਰੀਕਾ 'ਚ ਮੈਂ ਵੜ ਗਿਆ ਸੀਗਾ, ਅਮਰੀਕਾ ਵਾਲਿਆਂ ਨੇ ਅਰੈਸਟ ਕੀਤਾ, ਉੱਥੇ ਬਾਰਡਰ ਪੈਟਰੋਲੀਅਮ ਨੇ ਅਰੈਸਟ ਕੀਤਾ।
ਠੀਕ ਹੈ।
ਹਾਂਜੀ।
ਤੇ ਉਹ ਅਰੈਸਟ ਕਰਨ ਤੋਂ ਬਾਅਦ ਉਹਨਾਂ ਨੇ ਆਪਣੇ ਕੋਲ ਕਿੰਨੇ ਦਿਨ ਰੱਖਿਆ ਫਿਰ?
ਅਰੈਸਟ ਕਰਨ ਤੋਂ ਬਾਅਦ ਉਹਨਾਂ 11 ਦਿਨ ਆਪਣੇ ਕਸਟਡੀ 'ਚ ਰੱਖਿਆ, ਉਦੋਂ ਬਾਅਦ 'ਚ ਫਿਰ ਡਿਪੋਰਟ ਕੀਤਾ।
ਉਹਨਾਂ 11 ਦਿਨਾਂ 'ਚ ਤੁਹਾਨੂੰ ਸਮਝ ਲੱਗੀ ਕੁਛ ਵੀ ਤੁਹਾਡੇ ਨਾਲ ਕੀ ਹੋਣ ਜਾ ਰਿਹਾ ਜਾਂ ਕੀ ਕੁਛ ਅੱਗੇ ਹਾਲਾਤ ਬਣਨਗੇ?
ਸਾਨੂੰ ਕੋਈ ਸਮਝ ਨਹੀਂ ਲੱਗੀ। 12 11 ਦਿਨ ਆਪਾਂ ਅੰਦਰ ਰਹੇ ਹਾਂ ਜਿੱਦਾਂ, ਅਤੇ ਬੰਦ ਕਮਰਿਆਂ 'ਚ ਇੱਦਾਂ ਰੱਖਿਆ ਸੀ। ਅਤੇ ਉਦੋਂ ਬਾਅਦ 'ਚ 11ਵੇਂ ਦਿਨ ਉਹਨਾਂ ਫਿਰ ਸਾਨੂੰ ਬਾਹਰ ਕੱਢਿਆ, ਹੱਥ ਕੜੀਆਂ ਲਾ ਕੇ ਅਤੇ ਪੈਰਾਂ 'ਚ ਬੇੜੀਆਂ ਪਾ ਕੇ, ਅਤੇ ਫਿਰ ਉਹਨਾਂ ਨੇ ਬੱਸਾਂ 'ਚ ਬਿਠਾਇਆ। ਬੱਸਾਂ 'ਚ ਬਿਠਾਉਣ ਤੋਂ ਬਾਅਦ ਸਾਨੂੰ ਫਿਰ ਏਅਰ ਫੋਰਸ ਦੇ ਜਹਾਜ਼ 'ਚ ਜਿੱਦਾਂ ਮੰਨ ਲਓ ਵੀ ਉੱਥੇ ਲੈ ਗਏ। ਅਤੇ ਸਾਨੂੰ ਤਾਂ ਇਹ ਸੋਚਿਆ ਅਸੀਂ ਵੀ ਸਾਨੂੰ ਦੂਜੀ ਜਗ੍ਹਾ ਮੂਵ ਕਰਨ ਲੱਗੇ ਆ, ਵੀ ਕਿਸੇ ਦੂਜੇ ਕੈਂਪ 'ਚ ਲੈ ਕੇ ਚੱਲੇ, ਪਰ
ਉਦੋਂ ਤੱਕ ਤੁਹਾਨੂੰ ਪਤਾ ਨਹੀਂ ਸੀ ਕਿ ਤੁਹਾਨੂੰ ਡਿਪੋਰਟ ਕਰ ਦੇਣ ਲੱਗੇ, ਭਾਰਤ ਵਾਪਸ ਭੇਜ ਦੇਣ ਲੱਗੇ ਆ?
ਨਹੀਂ, ਸਾਨੂੰ ਕੁਝ ਨਹੀਂ ਪਤਾ। ਅਸੀਂ ਬਸ ਇਹੀ ਸੋਚਦੇ ਸੀ ਸਾਰੇ ਜਿੰਨੇ ਵੀ, ਵੀ ਐਡੀ ਜਲਦੀ ਸਾਨੂੰ ਭਾਰਤ ਨਹੀਂ ਭੇਜ ਸਕਦੇ, ਇਹ ਸਾਨੂੰ ਦੂਜੀ ਜਗ੍ਹਾ ਮੂਵ ਕਰਨ ਲੱਗੇ ਆ। ਪਰ ਜਦੋਂ ਅਸੀਂ ਜਹਾਜ਼ 'ਚ ਬਹਿ ਗਏ ਹਾਂ, ਜਹਾਜ਼ 5-7 ਘੰਟੇ ਚੱਲਣ ਤੋਂ ਬਾਅਦ 'ਚ ਫਿਰ ਸਾਨੂੰ ਪਤਾ ਲੱਗਾ ਵੀ ਅਸੀਂ ਇੰਡੀਆ ਜਾ ਰਹੇ। ਉਹ ਵੀ ਅਸੀਂ ਇੱਕ ਅਫਸਰ ਨੂੰ ਪੁੱਛਿਆ ਵੀ ਕਿੱਥੇ ਜਾ ਰਹੇ ਹੋ, ਉਹ ਕਹਿੰਦਾ ਵੀ ਤੁਸੀਂ ਇੰਡੀਆ ਜਾ ਰਹੇ।
ਤੇ ਉਹ ਫਿਰ ਜਦੋਂ ਜਹਾਜ਼ ਤੁਹਾਨੂੰ ਬਿਠਾ ਲਿਆ, ਉਦੋਂ ਵੀ ਤੁਹਾਡੀਆਂ ਬੇੜੀਆਂ ਤੇ ਸਾਰੀਆਂ ਲੱਗੀਆਂ ਹੋਈਆਂ ਸੀ ਹੱਥ ਕੜੀਆਂ, ਮਤਲਬ ਭਾਰਤ ਤੱਕ ਪਹੁੰਚਦਿਆਂ ਪਹੁੰਚਦਿਆਂ ਬੇੜੀਆਂ ਹੱਥ ਕੜੀਆਂ 'ਚ ਜਕੜੇ ਰਹੇ ਹੋ?
ਹਾਂਜੀ, ਬਿਲਕੁਲ ਜੀ। ਜਿੰਨਾ ਟਾਈਮ ਮਤਲਬ ਵੀ ਉੱਥੋਂ ਹੀ ਅਮਰੀਕਾ 2 ਤਰੀਕ ਨੂੰ ਚੱਲੇ ਸੀ ਅਤੇ ਇੱਥੇ 5 ਨੂੰ ਪਹੁੰਚੇ ਹਾਂ, ਅਤੇ ਅਸੀਂ ਇੱਦਾਂ ਹੀ ਬੱਧੇ ਰਹੇ ਹਾਂ ਬਸ।
ਖਾਣ ਪੀਣ ਦਾ ਸਮਾਨ ਦਿੰਦੇ ਰਹੇ ਰਸਤੇ 'ਚ?
ਖਾਣ ਪੀਣ ਦਾ ਸਮਾਨ ਇੱਦਾਂ ਹੀ ਕੋਈ ਬਿਸਕੁਟ ਵਗੈਰਾ, ਕੋਈ ਬ੍ਰੈਡ ਦੇ ਦਿੱਤੇ ਜਾਂ ਕੋਈ ਚਿਪਸ ਵਗੈਰਾ, ਇਹੀ, ਹੋਰ ਕੁਝ ਨਹੀਂ ਖਾਣ ਨੂੰ।
ਕਦੀ ਸੋਚਿਆ ਸੀ ਕਿ ਜਸਪਾਲ ਨਾਲ ਇਹ ਹਾਲਾਤ ਬਣਨਗੇ? ਜਦੋਂ ਬਾਹਰ ਗਏ ਸੀ ਉਸ ਤੋਂ ਬਾਅਦ ਕਦੀ ਸੋਚਿਆ ਸੀ ਕਿ ਇਸ ਹਾਲਾਤਾਂ ਦੇ ਵਿੱਚ ਸਾਨੂੰ ਵਾਪਸ ਵੀ ਆਉਣਾ?
ਇਹ ਤਾਂ ਸੋਚਿਆ ਨਹੀਂ, ਅਸੀਂ ਤਾਂ ਆਪਣੇ ਭਵਿੱਖ ਵਾਸਤੇ ਗਏ ਸੀ ਵੀ ਉੱਥੇ ਜਾਵਾਂਗੇ, ਕਮਾਈ ਕਰਾਂਗੇ, ਮਿਹਨਤ ਕਰਾਂਗੇ, ਪਰ ਪਤਾ ਨਹੀਂ ਵੀ ਆਹ ਸਾਡੇ ਨਾਲ ਇਹ ਚੱਕਰ ਬਣ ਜਾਣਾ।
ਤੇ ਹੁਣ ਫਿਰ ਜਿਹੜਾ ਪੈਸੇ ਲਗਾ ਕੇ ਗਏ ਸੀ, ਹੁਣ ਉਹ ਵੀ ਸਿਰ ਤੇ ਕਰਜ਼ਾ ਹੋਏਗਾ ਹਾਲੇ ਫਿਲਹਾਲ?
ਬਿਲਕੁਲ ਜੀ, ਜਿੰਨਾ ਪੈਸੇ ਲਾ ਕੇ ਗਏ ਸੀ, ਕਰਜ਼ਾ ਚੁੱਕ ਕੇ ਬੰਦਾ ਲਾ ਕੇ ਜਾਂਦਾ, ਅਤੇ ਉਹ ਵੀ ਟੈਨਸ਼ਨ ਆ ਵੀ ਉਹ ਕਰਜ਼ਾ ਹੁਣ ਕਿੱਦਾਂ ਲਾਹੁਣਾ ਵਾ, ਕਿੱਦਾਂ ਹੁਣ ਅੱਗੇ ਸਰਵਾਈਵ ਕਰਨਾ ਆਪਾਂ। ਟੈਨਸ਼ਨ ਤਾਂ ਬਹੁਤ ਹੈ, ਪਰ ਕੀ ਕਰ ਸਕਦੇ ਹਾਂ।
ਪਰਿਵਾਰ 'ਚ ਮਾਤਾ ਵੀ ਹੈਗੇ ਆ, ਭਰਾ ਵੀ ਹੈਗਾ, ਤੁਹਾਡਾ ਆਪਣਾ ਪਰਿਵਾਰ ਵੀ ਹੈਗਾ, ਤੇ ਹੁਣ ਅੱਗੇ ਕੀ ਸੋਚ ਰੱਖਿਆ ਫਿਰ?
ਫਿਲਹਾਲ ਤਾਂ ਅਜੇ ਕੋਈ ਨਹੀਂ ਸੋਚਿਆ ਵੀ ਇੱਥੇ ਹੀ ਹੁਣ ਮਿਹਨਤ ਮਜ਼ਦੂਰੀ ਕਰਨੀ ਪਊਗੀ ਜੋ ਵੀ ਕਰਾਂਗੇ। ਹੁਣ ਪੈਸੇ ਤਾਂ ਆਪਣੇ ਕੋਲ ਹੈ ਨਹੀਂ ਵੀ ਆਪਾਂ ਲਾ ਕੇ ਫਿਰ ਬਾਹਰ ਚੱਲ ਜਾਈਏ।
ਬਸ ਇਹੀ ਹੁਣ
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੈਸੇ? ਕਿਉਂਕਿ ਸਰਕਾਰਾਂ ਦੇ ਜਿਹੜੇ ਇਹ ਦਾਅ ਪੇਚ ਹੁੰਦੇ, ਉਹਨਾਂ 'ਚ ਫਸ ਕੇ ਨੁਕਸਾਨ ਤੇ ਕਿਤੇ ਨਾ ਕਿਤੇ ਤੁਹਾਡਾ ਜਾਂ ਤੁਹਾਡੇ ਵਰਗੇ ਪੰਜਾਬੀਆਂ ਦਾ ਹੋਇਆ ਜਿਹੜੇ ਡਿਪੋਰਟ ਹੋ ਗਏ।
ਹਾਂਜੀ, ਨੁਕਸਾਨ ਤਾਂ ਬਹੁਤ ਹੋਇਆ, ਪਰ ਸਰਕਾਰ ਨੂੰ ਮੈਂ ਇਹੀ ਬੇਨਤੀ ਰਿਕੁਐਸਟ ਕਰਨਾ ਚਾਹੁੰਦਾ ਵੀ ਸਾਡੀ ਹੈਲਪ ਕੀਤੀ ਜਾਏ, ਕਿਤੇ ਨਾ ਕਿਤੇ ਸਾਡੀ ਬਾਂਹ ਫੜੀ ਜਾਏ, ਸਾਨੂੰ ਰੁਜ਼ਗਾਰ ਹੀ ਦਿੱਤਾ ਜਾਵੇ ਅਤੇ ਸਾਡੀ ਕੋਈ ਸਹਾਇਤਾ ਕੀਤੀ ਜਾਵੇ।
ਪੰਜਾਬੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਾਲੇ ਵੀ ਵਿਦੇਸ਼ ਦਾ ਰੁਖ ਕਰਨ ਲਈ ਤਿਆਰ ਬੈਠੇ ਆ ਕਿ ਅਸੀਂ ਵਿਦੇਸ਼ ਜਾ ਕੇ ਕਮਾਈ ਕਰੀਏ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਬਈ ਇੱਕ ਨੰਬਰ 'ਚ ਜਾਓ ਜਿੱਥੇ ਵੀ ਜਾਣਾ ਵਾ, ਅਤੇ ਕੋਈ ਆਪਣੇ ਪੈਸੇ ਲਾ ਕੇ ਜੇ ਇੱਥੇ ਬਿਜ਼ਨਸ ਕਰ ਲਓ ਤਾਂ ਵਧੀਆ। ਹਾਂਜੀ।
ਹੁਣ ਤੁਸੀਂ ਕੀ ਸੋਚ ਰੱਖਿਆ ਫਿਰ ਅੱਗੇ?
ਮੈਂ ਤਾਂ ਹੁਣ ਅਜੇ ਫਿਲਹਾਲ ਤਾਂ ਇੱਥੇ ਹੀ ਕਰਾਂਗਾ। ਹਾਂਜੀ, ਹੁਣ ਪੈਸੇ ਤਾਂ ਕੋਲ ਹੈ ਨਹੀਂ ਵੀ ਲਾ ਕੇ ਫਿਰ ਬਾਹਰ ਚੱਲ ਜਾਈਏ। ਇੱਥੇ ਇੰਡੀਆ ਰਹਿ ਕੇ ਕਰਾਂਗੇ ਕੰਮ ਜੋ ਵੀ ਹੁਣ, ਮਿਹਨਤ ਕਰਾਂਗੇ ਆਪਣੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਜਸਪਾਲ ਸਿੰਘ ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ। ਇੰਗਲੈਂਡ ਗਏ ਪਹਿਲਾਂ ਪਰਿਵਾਰ ਦੀ ਰੋਜੀ ਰੋਟੀ ਦੇ ਲਈ, ਉਸ ਤੋਂ ਬਾਅਦ ਇੰਗਲੈਂਡ ਤੋਂ ਅਮਰੀਕਾ ਮੂਵ ਹੋਣ ਲਈ ਡੋਂਕੀ ਵੀ ਲਾਣੀ ਪਈ, ਪਨਾਮਾ ਦੇ ਜੰਗਲਾਂ 'ਚ ਵੀ ਲੰਘਣਾ ਪਿਆ ਤੇ ਉਹ 6 ਮਹੀਨੇ ਦੁੱਖ ਭਰੇ ਆਪਣੇ ਸਰੀਰ 'ਤੇ ਹੰਢਾਏ, ਲੇਕਿਨ ਵਾਪਸ ਆਏ ਤਾਂ ਡਿਪੋਰਟ ਦੇ ਜ਼ਰੀਏ। ਅਮਰੀਕਾ ਨੇ ਡਿਪੋਰਟ ਕੀਤਾ, ਇੱਥੇ ਪਹੁੰਚੇ, ਲੱਖਾਂ ਰੁਪਈਏ ਲਾ ਕੇ ਬਾਹਰ ਗਏ ਸੀ, ਪਰ ਜਦੋਂ ਵਾਪਸ ਆਏ ਤਾਂ ਹੱਥ ਕੜੀਆਂ ਤੇ ਬੇੜੀਆਂ 'ਚ ਬੰਨ੍ਹ ਕੇ ਵਾਪਸ ਲਿਆਂਦਾ ਗਿਆ। ਨਾਲ ਦੀ ਨਾਲ ਹੁਣ ਇੱਕ ਨਸੀਹਤ ਦੇ ਰਹੇ ਨੇ ਕਿ ਅਗਰ ਪੰਜਾਬੀ ਨੌਜਵਾਨ ਵਿਦੇਸ਼ ਦੀ ਧਰਤੀ 'ਤੇ ਜਾਣਾ ਚਾਹੁੰਦੇ ਨੇ ਤਾਂ ਇੱਕ ਨੰਬਰ 'ਚ ਹੀ ਜਾਣ, ਕਿਉਂਕਿ 2 ਨੰਬਰ ਦੇ ਹਾਲਾਤ ਮਾੜੇ ਹੁੰਦੇ ਹਨ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।